ਯਾਰ ਸਾਡੀ ਟੀਮ ਇੰਚਾਰਜ ਸੀਆਈਏ ਦੀ ਟੀਮ ਨੇ ਐਸਪੀਬੀ ਤੇ ਡੀਐਸਪੀ ਦੀ ਅਗਵਾਈ ਹੇਠ ਦੋ ਵਾਂਟਡ ਕ੍ਰਿਮੀਨਲਸ ਨੂੰ ਅਰੈਸਟ ਕੀਤਾ ਹੈਗਾ ਤੇ ਉਹਨਾਂ ਤੋਂ ਦੋ ਇਲੀਗਲ ਵੈਪਨ ਅਸੀਂ ਬਰਾਮਦ ਕੀਤੇ ਨੇ ਜਿਹੜੇ ਵਾਂਟਡ ਕ੍ਰਿਮੀਨਲ ਹੈਗੇ ਉਹਨਾਂ ਵਿੱਚ ਇੱਕ ਹੈਗਾ ਇਮਨ ਇਲਿਆ ਸਿਮਨਪ੍ਰੀਤ ਜਿਹੜਾ ਰਹਿਣ ਵਾਲਾ ਹੈਗਾ ਆਪਣਾ ਮਾਲਕੋਟਾ ਤੇ ਦੂਸਰਾ ਵਿਨੈ ਕੁਮਾਰ ਹੈਗਾ ਜਿਹੜਾ ਰਹਿਣ ਵਾਲਾ ਹੈਗਾ ਗਡਸਨਪੁਰਾ ਇਮਨ ਜਿਹੜਾ ਹੈਗਾ ਉਹ ਪੰਜ ਕੇਸਾਂ 'ਚ ਵਾਂਟਡ ਸੀਗਾ ਜਿਹਦੇ ਵਿੱਚ ਹੁਸ਼ਿਆਰਪੁਰ ਦੇ ਤੇ ਨਵਾਂ ਸ਼ਹਿਰ ਦੇ ਕੇਸ ਸੀਗੇ ਰੀਸੈਂਟਲੀ ਨਾ ਨਵਾਂਸ਼ਰ ਜੇ ਵੀ ਇੱਕ ਮੈਡੀਕਲ ਸਟੋਰ ਤੇ ਲੂਟ ਕੀਤੀ ਸੀ ਉਹਦੇ ਸਬੰਧ ਚ ਇੱਕ ਐਫ ਆਈ ਆਰ ਉੱਤੇ ਦਰਜ ਹੋਇਆ ਹੈਗਾ ਤੇ ਬਾਕੀ ਵੱਖਰੇ ਵੱਖਰੇ ਚਾਰ ਕੇਸ ਹੰਸਾਰਪੁਰ ਤੋਂ ਦਰਜ ਹੈਗੇ ਜਿਹਦੇ ਵਿੱਚ ਆ ਵਾਂਟਡ ਸੀਗਾ ਨਾਲ ਹੀ ਜਿਹੜਾ ਵਿਨੈ ਕੁਮਾਰ ਹੈਗਾ ਵਿਨੈ ਕੁਮਾਰ ਵੀ ਐਨ ਡੀ ਪੀ ਐਸ ਦੇ ਕੇਸ ਸੇ ਵਾਂਟਡ ਸੀਗਾ ਤੇ ਦੀ ਕੋ ਪ੍ਰੋਸੀਡਿੰਗਸ ਚੱਲ ਰਹੀਆਂ ਸੀਗੀਆਂ ਤੇ ਕਾਫੀ ਟਾਈਮ ਤੋਂ ਰਿਸਪੌਂਡ ਕਰ ਰਿਹਾ ਸੀਗਾ ਤੇ ਬੇਲਸ ਵਗੈਰਾ ਵੀ ਰਿਜੈਕਟ ਹੋਈਆਂ ਹੈਗੀਆਂ ਤੇ ਇਹਨੂੰ ਵੀ ਅਰੈਸਟ ਕੀਤਾ ਹੈਗਾ ਇੱਕ ਜਿਹੜਾ ਆਰਗੇਨਾਈਜ਼ ਕ੍ਰਾਈਮ ਦਾ ਸਿੰਡੀਕੇਟ ਹੈਗਾ ਜਿਹਦੇ ਵਿੱਚ ਇਹਦੇ ਦੋ ਐਸੋਸੀਏਟ ਹੈਗੇ ਜਿਹੜੇ ਬਾਹਰ ਬੈਠ ਕੇ ਤੇ ਕ੍ਰਾਈਮ ਸਿੰਡੀਕੇਟ ਨੂੰ ਰਨ ਵੀ ਕਰਦੇ ਹੈਗੇ ਤੇ ਫਿਰ ਉਹਨੂੰ ਆਪਰੇਟ ਕਰਕੇ ਉਹਨਾਂ ਸਿਸਟਮ ਕਰਦੇ ਹੈਗੇ ਜਿਹਦੇ ਵਿੱਚ ਇੱਕ ਜਸਕਰਨ ਪ੍ਰੀਤ ਉਸ ਕਰਨੂ ਹੈਗਾ ਤੇ ਦੂਸਰਾ ਲਵਪ੍ਰੀਤ ਉਹ ਫਲਾਡੀ ਹੈਗਾ ਤੇ ਇਹਨਾਂ ਨੇ ਵੈਪਨ ਵੀ ਸਪਲਾਈ ਕੀਤੇ ਤੇ ਇਹਨਾਂ ਨੇ ਟਾਰਗੇਟ ਵੀ ਦਿੱਤੇ ਜਿਹਦੇ ਸਬੰਧ ਚ ਇੱਕ ਵਾਰ ਤੁਹਾਨੂੰ ਪਤਾ ਹੋਣਾ ਕਿ ਗੜਸ਼ੰਕਰ 'ਚ ਇੱਕ ਵਾਰ ਗੋਲੀ ਚਲੀ ਸੀਗੀ ਇਸੇ ਤੋਂ ਐਕਸਟਰੈਕਸ਼ਨ ਦੇ ਰਿਗਾਰਡਿੰਗ ਉਹ ਕੇਸ ਹੈਗਾ ਉਦੇ ਵਿੱਚ ਬਾਕੀ ਦੋ ਸੀ ਫੜੇ ਜਾ ਕੇ ਕਿ ਸੀਗੇ ਆ ਪੈਂਡਿੰਗ ਸੀਗੀ ਦੀ ਗ੍ਰਿਫਤਾਰੀ ਜਿਹਨੂੰ ਫੜਿਆ ਹੈਗਾ ਤੇ ਆ ਜਿਹੜਾ ਆਰਗਨਾਈਜ਼ਡ ਕ੍ਰਾਈਮ ਸਿੰਡੀਕੇਟ ਹੈਗਾ ਇਹਨੂੰ ਬਸਟ ਸਾਡੀ ਟੀਮ ਨੇ ਕੀਤਾ ਹੈਗਾ ਵਿਦ ਅ ਗੁੱਡ ਅਚੀਵਮੈਂਟ ਮਾਲਪੁਰ ਜਿਹੜਾ ਗੈਂਗਰ ਇਪੂਟ ਦੇਖੋ ਮਟੀਰੀਅਲ ਹੈ ਉਹਨਾਂ ਵਿੱਚ ਜਿਹੜਾ ਪਹਿਲਾਂ ਇੱਕ ਤੁਹਾਨੂੰ ਯਾਦ ਹੋਣਾ ਕਿ ਲਾਸਟ ਈਅਰ ਦਸੰਬਰ ਚ ਮਾਲਪੁਰ ਮੰਡੀ ਚ ਗੋਲੀਆਂ ਚੱਲੀ ਸੀ ਕਿ ਤੇ ਉਹਦੇ ਵਿੱਚ ਦੋਨੋਂ ਪਾਰਟੀਆਂ ਦੇ ਕੁਝ ਬੰਦੇ ਇੰਝ ਡਿਵਿਸ ਸੀ ਉਹਦੇ ਵਿੱਚ ਵੀ ਕ੍ਰਾਸ ਕੇਸ ਸੇ ਇਮਨਪ੍ਰੀਤ ਸਿੰਘ ਵਾਂਟਡ ਸੀਗਾ ਇਹਨੂੰ ਵੀ ਉਸ ਟਾਈਮ ਗੋਲੀਆਂ ਲੱਗੀ ਸੀ ਕਿ ਜਿਹਦੇ ਬਾਅਦ ਆ ਕਾਉਂਟ ਕਰ ਗਿਆ ਸੀਗਾ ਉਹ ਹੈਗਾ ਤੇ ਉਸ ਤੋਂ علاوہ ਬਾਕੀ ਕਿਸਾਂ ਚ ਚਲਦੇ ਨੇ ਜਿਹੜੇ ਜਿਹੜੇ ਵੈਪਨ ਇਹਨਾਂ ਨੂੰ ਇਹ ਤੋਂ ਲੈ ਗਿਆ ਸੀ ਆ ਇਹਨਾਂ ਨੂੰ ਵੈਪਨ ਜਿਹੜਾ ਹੈਗਾ ਉਹ ਲਾਡੀ ਨੇ ਪ੍ਰੋਵਾਈਡ ਕਰਵਾਇਆ ਹੈਗੇ ਫਰਦਰ ਜਿਹੜੇ ਡਿਲੀਵਰੀ ਜਮਨ ਦਿੱਤੀ ਹੈਗੀ ਉਹਨਾਂ ਬਾਰੇ ਸਾਡੇ ਕੋਲ ਲੀਡਸ ਹੈਗੀ ਉਹ ਉਹਨਾਂ ਨੂੰ ਫਰਦਰ ਅਸੀਂ ਟ੍ਰੇਸ ਕਰਕੇ ਤੇ ਅਪਡੇਟ ਕਰਾਂ ਦੋਨੋਂ ਹੀ ਜਿਹੜੇ ਹੈਗੇ ਜਿਹੜੇ ਉਹਨਾਂ ਦੇ ਐਸੋਸੀਏਟਸ ਹੈਗੇ ਕਰਨੂ ਤੇ ਲੋਪ੍ਰਿਤ ਲਾਡੀ ਆ ਦੋਨੋਂ ਬਾਹਰ ਹੈਗੇ ਵਿਦੇਸ਼ ਸਰ ਜਿਹੜਾ ਲਾਂਟਾਈ ਮਿਕ ਮਾਰਦਾ ਹੈ ਦੇਕਰੀ ਮਾਰਦਾ ਹੈ ਉਦੇ ਵਿੱਚ ਬੋਲੇ ਉਹਦੇ ਵਿੱਚ ਇਹਦਾ ਨਾਮਿਨੇਟਡ ਹੈਗਾ ਐਕਟਿਵ ਰੋਲ ਜਿਹੜਾ ਹੈਗਾ ਉਹ ਸੀਸੀਟੀ ਵੀ ਫੁਟੇਜ ਚ ਨਹੀਂ ਆਂਦਾ ਹੈਗਾ ਬਟ ਪੈਸਿਵ ਰੋਲ ਜਾਂ ਇਨਡਾਇਰੈਕਟ ਰੋਲ ਜਿਹੜਾ ਹੈਗਾ ਉਹ ਸੀ ਐਗਜ਼ਾਮਿਨ ਕਰ ਰਹੇ ਹੈਗੇ ਉਹ ਚ ਨਾਮਿਨੇਟਡ ਹੈਗਾ ਜਿਹੜੇ ਕਾਨੂੰਨ ਲਾਗੂ ਜਿਹੜੀ ਬਾਹਰ ਹੈਗੇ ਉਹਨਾਂ ਦੇ ਵਿੱਚ ਕਰਵ ਦੇ ਪੂ ਬਿਲਕੁਲ ਦੋਨੋਂ ਕੇਸ ਚ ਨਾਮਿਨੇਟਡ ਹੈਗੇ ਤੇ ਫਰਦਰ ਅਸੀਂ ਲੀਗਲ ਐਕਸ਼ਨ ਉਹਨਾਂ ਦੇ ਖਿਲਾਫ ਲੈਂਦੇ ਜਿਹੜੇ ਉਹਨਾਂ ਦਾ ਵੈਪਨ ਬੱਤੇ ਜੇ ਕਿੰਨੀ ਵਾਰ ਬੱਤਨ ਬੱਤੋ ਜਿਹੜਾ ਇਹ ਇੱਕ ਵੈਪਨ ਅਸੀਂ ਰਿਕਵਰ ਕੀਤਾ ਹੈਗਾ ਆ ਜਿਹੜੀ ਗੜਸ਼ੰਕਰ ਫਾਇਰਿੰਗ ਹੋਈ ਸੀਗੀ ਉਹਦੇ ਵਿੱਚ ਵੀ ਵਰਤਿਆ ਗਿਆ ਇਸ ਤੋਂ ਇਲਾਵਾ ਇੱਕ ਫਾਇਰਿੰਗ ਜਿਹੜੀ ਮੰਡੀ ਹੋਈ ਸੀਗੀ ਉਹਦੇ ਚ ਵੀ ਅਸੀਂ ਸਸਪੈਕਟ ਕਰਦੇ ਹਾਂ ਕਿ ਆਈ ਸੇਮ ਵੈਪਨ ਵਰਤਿਆ ਗਿਆ ਹੈਗਾ ਇੱਕ ਵਾਰਦਾਤ ਨਵਾਂ ਸ਼ਹਿਰ ਚ ਰਣਾ ਨੇ ਕੀਤੀ ਜਿਦੇ ਵਿੱਚ ਇੱਕ ਮੈਡੀਕਲ ਸਟੋਰ ਤੇ ਲੂਟ ਨੂੰ ਅੰਜਾਮ ਦਿੱਤਾ ਉਹਦੇ ਵਿੱਚ ਵੀ ਸੇਮ ਵੈਪਨ ਯੂਜ਼ ਕੀਤਾ ਗਿਆ ਤੇ ਬਾਕੀ ਅਸੀਂ ਫਰਦਰ ਜਾਨਣ ਕਰਦੇ ਸਨ ਤੇ ਇੱਕਪਨੂ ਸ਼ਾਹੂ ਬੀਸੀ ਰੋਡ ਤੇ ਜੋਨ ਪੇਰੇ ਲਗਾਤਾਰ ਐਕਸ਼ਨ ਵਗੈਰਾ ਆਇਆ ਤੇ ਜਨ ਆਪਰੇਸ਼ਨ ਮੰਗਿਆ ਕਿਉਂ ਲਈ ਫੜੇ ਵਾਸਤੇ ਤਿੰਨ ਮਹੀਨੇ ਲੱਗੇ ਨੇ ਸਾਰੇ ਜਿਹੜੇ ਕੋਈ ਵੀ ਕਿਸੇ ਤਰੀਕੇ ਦੀ 스내ਚਿੰਗ ਦੀ ਵਾਰਦਾਤ ਹੈ ਜਿਹੜਾ ਹੈਗਾ ਉਹ ਲੂਟ ਦੀ ਵਾਰਦਾਤ ਜਾਂ ਚੋਰੀ ਦੀ ਵਾਰਦਾਤក៏ ਜਿਹੜੀ ਹੈਗੀਆਂ ਉਹ ਜਿੱਦਾਂ ਜਿੱਦਾਂ ਮੈਂ ਸਾਰੰਮ ਰਿਕਵੈਸਟ ਕਰਨਾ ਚਾਹੁੰਗਾ ਕਿ ਪਹਿਲਾਂ ਤੋਂ ਜ਼ਰੂਰੀ ਹੈਗਾ ਕਿ ਹਰ ਇਨਸੀਡੈਂਟ ਸਾਨੂੰ ਰਿਪੋਰਟ ਕੀਤਾ ਜਾਵੇ ਸੋ ਥੈਟ ਕਿ ਸਾਡੇ ਕੋਲ ਰਿਪੋਰਟਿੰਗ ਹੋਏਗੀ ਤੇ ਅਸੀਂ ਉਹਨੂੰ ਟ੍ਰੇਸ ਕਰ ਸਕਦੇ ਹੈਗੇ ਤੇ ਕਈ ਵਾਰੀ ਹੁੰਦਾ ਕਿ ਉਹ ਰਿਪੋਰਟ ਹੀ ਨਹੀਂ ਹੁੰਦਾ ਜਿੱਦੇ ਕਰਕੇ ਜਿੱਥੇ ਚੰਗੀ ਫੁਟੇਜ ਸੀਸੀਟੀਵੀ ਫੁਟੇਜ ਆ ਰਹੀ ਹੁੰਦੀ ਹੈਗੀ ਉਹ ਮਿਸ ਹੋ ਜਾਂਦੀ ਹੈਗੀ ਤੇ ਰਿਪੋਰਟ ਹੁੰਦਾ ਉੱਥੇ ਚੰਗੀ ਫੁਟੇਜ ਨਹੀਂ ਆ ਰਹੀ ਹੁੰਦੀ ਇਸ ਕਰਕੇ ਮੈਂ ਰਿਕੁਐਸਟ ਇਹ ਕਿ ਸਾਰੇ ਇਨਸੀਡੈਂਸਸ ਸਾਨੂੰ ਰਿਪੋਰਟ ਕਰਦੇ ਜਾਣ ਤੇ ਉਸ ਤੋਂ ਇਲਾਵਾ ਅਸੀਂ ਇਹਨਾਂ ਵਾਸਤੇ ਡੈਡੀਕੇਟਿਡ ਟੀਮਸ ਲਾਈਆਂ ਵੀਆਂ ਹੈਗੀਆਂ ਸਿਵਲ 'ਚ ਵੀ ਸਾਡੀ ਟੀਮ ਡੈਡੀਕੇਟਿਡ ਡਰਾਈਵ ਡਿਫਰੈਂਟ ਡਿਫਰੈਂਟ ਟਾਈਮ ਤੇ ਲੱਗਦੀਆਂ ਹੈਗੀਆਂ ਜਿਦੇ ਵਿੱਚ ਸਿਵਲ ਮੁਲਾਜ਼ਮ ਮੇਲ ਤੇ ਫੀਮੇਲ ਮੁਲਾਜ਼ਮ ਅਸਾਂ ਲਾਣੇ ਹੁੰਦੇ ਹੈਗੇ ਸੋ ਥੈਟ ਆ ਸਨੇਚਰ ਤੇ ਜਿਹੜੇ ਇਸ ਤਰੀਕੇ ਦੇ ਵਾਰਡ ਅਫਤਰ ਮਲ ਜਿਹੜੇ ਹੈਗੇ ਉਹਨਾਂ ਨੂੰ ਅਪਪ੍ਰਾਇੰਟ ਕੀਤਾ ਜਾ ਸਕੇ ਖਾਸ ਤੌਰ ਤੇ ਦਸਹਿਰੇ ਦੇ ਪ੍ਰੋਗਰਾਮ ਦੇ ਸਬੰਧ ਵਿੱਚ ਵੀ ਅਸੀਂ ਕਾਫੀ ਡਿਪਲੋਇਮੈਂਟ ਉਸ ਤਰੀਕੇ ਨਾਲ ਸਟ੍ਰੈਟਿਜੀਕ ਤੌਰ ਤੇ ਕਰ ਰਹ